ਵੀ ਆਹ ਸਾਡੇ ਕੋਲੇ ਨਵੇਂ ਮਾਡਲ ਖੜੇ ਨੇ। ਇਹ ਸਾਡੀਆਂ ਆਡੀਆਂ, ਰੇਂਜ ਰੋਵਰਾਂ, ਫੋਰਚੂਨਰਾਂ ਨੇ, ਜਿਨ੍ਹਾਂ ਤੇ ਸਾਨੂੰ ਮਾਣ ਆ ਵੀ ਅਸੀਂ ਰੋਜ਼ ਕੁਝ ਨਵਾਂ ਕਰ ਰਹੇ ਹਾਂ। ਉਸ ਤੋਂ ਬਾਅਦ ਰਹੀ ਗੱਲ ਆਫਰਾਂ ਦੀ, ਆਫਰਾਂ ਦੇ ਵਿੱਚ ਸਾਡੇ ਕੋਲੇ ਵੀਰ ਜੀ ਇੱਕ ਗੋਲਡ ਲਾਈਟ ਸਕੂਟਰ ਤੇ ਅਸੀਂ ਆਫਰ ਦਿੱਤਾ ਫਰੈਸ਼ ਤੇ। ਮੋਟਰਸਾਈਕਲ ਵਾਲੀ ਸ਼ੌਕਰ ਲੱਗੇ ਹੋਣਗੇ, ਜਾਪਾਨ ਦਾ ਹੀ ਕੰਟਰੋਲਰ ਲੱਗਿਆ ਹੋਊ, ਚਾਈਨਾ ਦਾ ਐਲੂਮੀਨੀਅਮ ਦਾ ਕੰਟਰੋਲਰ ਨਹੀਂ ਲੱਗਿਆ ਹੋਣਾ। ਇਹਦੇ ਵਿੱਚ ਛੇ ਬੈਟਰੀਆਂ 'ਚ ਬਣਾਇਆ ਜੀ ਅਸੀਂ।
ਜੀ
ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤਿੰਨ ਸਕੂਟਰ ਦੇਵਾਂਗੇ।
ਜੀ।
ਠੀਕ ਹੈ ਜੀ, ਜਦੋਂ ਮਰਜ਼ੀ ਲੈ ਲਓ। ਸੱਤ ਸੌ ਪੀਸ ਆ ਸਾਡੇ ਕੋਲੇ, ਇਕੱਤੀ ਮਾਰਚ ਤੱਕ ਪੰਜ ਸੌ ਪੀਸ ਆਪਾਂ ਦੇਣਾ। ਆਫਰ ਪੰਜ ਸੌ ਪੀਸ ਤੱਕ ਹੀ ਹੈ, ਜਦੋਂ ਪੰਜ ਸੌ ਪੀਸ ਖਤਮ ਹੋ ਗਿਆ ਇਹ ਆਫਰ ਬੰਦ ਹੈ। ਆ ਦੇਖੋ, ਆਡੀ ਵਾਂਗੂ ਟੇਲ ਲੈਂਪ ਲਾਤਾ ਇਹਦੇ ਚ, ਦੱਸੋ।
ਆਹ ਮੀਟਰ ਦੇਖੋ ਬਾਈ ਕਿੰਨਾ ਤਕੜਾ ਨਾ, ਕਮਾਲ ਦੀ ਗੱਲਬਾਤ ਬਾਈ।
ਆ ਮੀਟਰ ਦੇਖੋ, ਮੀਟਰ ਦਾ ਸਟਾਈਲ ਨਵਾਂ ਕਰਤਾ, ਕਰੂਜ਼ ਮਾਡਲ ਕਰਤਾ ਬਾਈ ਜੀ।
ਅੱਛਾ, ਕਰੂਜ਼ ਮੋਡ ਲਾਤਾ ਇਹਦੇ
ਕਰੂਜ਼ ਆ ਦੇਖੋ, ਹੁਣ ਤੁਸੀਂ ਚੈੱਕ ਕਰੋ, ਮੈਂ ਕਰੂਜ਼ ਕਰਤਾ ਇਹਨੂੰ। ਆ ਤਿੰਨ ਨੰਬਰ ਤੇ ਚੱਲਦੀ ਹੈ।
ਜੀ।
ਆ ਲਓ ਜੀ, ਮੈਂ ਕਰੂਜ਼ ਔਨ ਕਰਤਾ।
ਜੀ
ਦੂਜੀ ਗੱਲ, ਕਿਸੇ ਬੰਦੇ ਨੇ ਡੀਲਰਸ਼ਿਪ ਲੈਣੀ ਹੈ, ਕੋਈ ਕਾਰੋਬਾਰ ਕਰਨਾ ਚਾਹੁੰਦਾ, ਛੇ ਸਕੂਟਰੀਆਂ ਨਾਲ ਸ਼ੁਰੂ ਕਰ ਸਕਦਾ, ਸਾਥੋਂ ਡੀਲਰਸ਼ਿਪ ਲੈ ਲੈ, ਅਸੀਂ ਉਹਨੂੰ ਛੇ ਸਕੂਟਰੀਆਂ ਨਾਲ ਕੰਮ ਸ਼ੁਰੂ ਕਰਾਵਾਂਗੇ, ਪੂਰੀ ਉਹਦੀ ਸਪੋਰਟ ਕਰਾਂਗੇ, ਉਸ ਬੰਦੇ ਨੂੰ ਕਿੱਤੇ ਲਾਵਾਂਗੇ।
ਜੀ ਜੀ।
ਕੋਸ਼ਿਸ਼ ਬਹੁਤ ਵਧੀਆ ਚੱਲ ਰਹੀ ਹੈ, ਬਿਲਡ ਰਿਲੇਸ਼ਨ ਥਰੂ ਸਰਵਿਸ। ਇਹ ਨਵੀਂ ਸਾਡੀ ਐਕਟਿਵਾ ਤਾਂ ਅਸੀਂ ਲਾਂਚ ਕੀਤੀ ਹੈ, ਤੁਹਾਨੂੰ ਚਲਾ ਕੇ ਦਿਖਾਉਣੇ ਆ, ਇਹਦੀਆਂ ਲਾਈਟਾਂ ਲੂਟਾਂ ਦੇ ਡਿਜ਼ਾਈਨ ਦਿਖਾਉਣੇ ਆ ਤੁਹਾਨੂੰ ਕਿਵੇਂ ਚੱਲਦੇ ਨੇ। ਆ ਦੇਖੋ, ਲਾਈਟ ਦਾ ਡਿਜ਼ਾਈਨ ਦੇਖੋ ਤੁਸੀਂ। ਇਸ ਤੋਂ ਬਾਅਦ ਤੁਹਾਨੂੰ ਮੈਂ ਦੱਸੂਗਾ ਅਸਲੀ ਨਕਲੀ ਦੀ ਪਹਿਚਾਣ, ਵੀ ਤੁਸੀਂ ਸਕੂਟਰੀ ਬਾਜ਼ਾਰ ਚੋਂ ਖਰੀਦਣੀ ਹੈ, ਕਿੱਥੋਂ ਖਰੀਦਣੀ ਹੈ, ਜਿੱਥੋਂ ਮਰਜ਼ੀ ਲੈ ਲਓ।
ਜੀ।
ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਬੰਦੇ ਮੇਰੇ ਕੋਲੇ ਚੱਲ ਕੇ ਆ ਜਾਣਗੇ। ਤੁਸੀਂ ਮਾਰਕੀਟ 'ਚ ਸਕੂਟਰੀ ਖਰੀਦਣੀ ਹੈ, ਦੇਖੋ ਆਹ ਇੱਕ ਬਈ ਸ਼ੌਕਰ ਲਾਈ ਜਾਂਦੇ ਆ ਸਾਰੇ ਬੰਦੇ, ਆ ਚੈੱਕ ਕਰੋ। ਇਹ ਬਈ ਮੈਂ ਤਾਂ ਤੁਹਾਨੂੰ ਦਿਖਾ ਰਿਹਾ, ਇਹ ਰਬੜ ਦੇ ਕੱਪ ਵਾਲਾ ਸਸਤਾ ਸ਼ੌਕਰ ਹੈ। ਆਪਣੇ ਸ਼ੌਕਰ ਦਿਖਾਓ ਗੱਡੀ ਦੇ। ਆਪਾਂ ਬਾਈ ਜੀ ਜਿਹੜੇ ਸ਼ੌਕਰ ਲਾ ਰਹੇ ਆ, ਮੋਟਰਸਾਈਕਲ ਦੇ ਸ਼ੌਕਰ ਹੈ। ਜੇ ਤੁਸੀਂ ਕੱਲ ਨੂੰ ਗੱਡੀ ਉੱਚੀ ਨੀਵੀਂ ਕਰਨੀ ਆ, ਫੈਸਿਲਿਟੀ ਲੱਗੀ ਆ, ਰਿੰਗ ਲੱਗਿਆ, ਘੁਮਾ ਦਿਓ, ਉੱਚਾ ਨੀਵਾਂ ਕਰ ਲਓ। ਲੈ ਬਾਈ ਜੀ, ਜਿੰਨਾ ਮਰਜ਼ੀ ਸਮਾਨ ਧਰੀ ਜਾਣ, ਬਹੁਤ ਸਪੇਸ ਆ।
ਓਕੇ, ਸਪੇਸ ਬਹੁਤ ਆ ਨਾ
ਮੇਰੀਆਂ ਲੇਡੀਜ਼ ਭੈਣਾਂ, ਮਾਵਾਂ, ਕੁਛ ਮਰਜ਼ੀ ਕੰਮ ਨੂੰ ਵਰਤਣ, ਇਹ ਪਰਸ ਧਰ ਲੈਣ, ਦੋ ਦੋ ਟਿਫਨ ਧਰ ਲੈਣ, ਜੌਬ ਵਾਲੇ ਬੰਦੇ ਵਾਸਤੇ ਬਹੁਤ ਵਧੀਆ। ਇਹਦੇ 'ਚ ਵੀ ਬਾਈ ਪੰਤਾਲੀ ਐਂਪੀਅਰ ਦੀ ਬੈਟਰੀ ਲਾ ਕੇ ਦੇਵਾਂਗੇ ਆਪਾਂ, ਇਹ ਇਹਦੇ 'ਚ ਹੀ ਪੰਤਾਲੀ ਐਂਪੀਅਰ ਦੀ ਬੈਟਰੀ ਲਾ ਕੇ ਦੇਵਾਂਗੇ।
ਇਹਦੇ ਵਿੱਚ ਵੀ ਪੰਤਾਲੀ ਐਂਪੀਅਰ ਦੀ। ਜੀ
ਇਹ ਵੀ ਤੁਹਾਨੂੰ ਛਿਆਹਠ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਦੇ ਦਿਆਂਗੇ ਜੀ। ਉਸ ਤੋਂ ਬਾਅਦ ਬਾਈ ਕੰਟਰੋਲਰ ਦੀ ਗੱਲ ਆ ਜਾਂਦੀ ਆ। ਆਹ ਐਲੂਮੀਨੀਅਮ ਦਾ ਕੰਟਰੋਲਰ ਹੈ, ਜਿਹੜਾ ਜਨਤਾ ਐਲੂਮੀਨੀਅਮ ਐਲੂਮੀਨੀਅਮ ਕਰਕੇ ਹਰਿਆਣੇ ਵਾਲੇ ਬੰਦੇ ਸਕੂਟਰੀਆਂ ਤਿਆਰ ਕਰਦੇ ਆ, ਕਬਾੜ ਤਿਆਰ ਕਰਕੇ ਚੌਦਾਂ ਕਿਲੋ ਦੀ ਚਾਸੀ ਲਾ ਕੇ ਉਹਦੇ ਚ ਐਲੂਮੀਨੀਅਮ ਦਾ ਕੰਟਰੋਲਰ ਲਾ ਕੇ ਆਪਣੇ ਪੰਜਾਬ 'ਚ ਭੇਜੀ ਜਾਂਦੇ ਆ। ਜਾ ਕੇ ਕੀ ਨਾ, ਬਾਈ ਜੀ ਸਸਤੀ ਸਕੂਟਰੀ ਦੇ ਦੂੰ। ਉਹ ਬਾਈ ਸਸਤੀ ਤੂੰ ਨਹੀਂ ਦੇ ਰਿਹਾ, ਸਸਤੀ ਤਾਂ ਤੇਰੇ ਸਮਾਨ ਨਾਲ ਲਾ ਕੇ ਹੋ ਗਈ। ਜੇ ਸਸਤਾ ਸਮਾਨ ਲੈਣਾ ਤਾਂ ਸਕੂਟਰੀ ਸਸਤੀ ਆ। ਹੁਣ ਗੱਲ ਆ ਗਈ ਆਪਣੇ ਤੇ ਵੀ ਆਪਾਂ ਕੀ ਕਰਦੇ ਆ, ਆਪਣੇ ਤੇ ਉਹਨਾਂ 'ਚ ਫਰਕ ਕੀ ਆ। ਆਪਾਂ ਵੀਰੇ ਜਾਪਾਨ ਦਾ ਕੰਟਰੋਲਰ ਯੂਜ਼ ਕਰਦੇ ਆ। ਬਸ ਇਹ ਜਾਪਾਨ ਦੀ ਟੈਕਨੋਲੋਜੀ ਹੈ। ਜਿਹੜੇ ਮਾਡਲ ਗਾਰੰਟੀ ਵਾਰੰਟੀ 'ਚ ਦੇਵਾਂਗੇ ਅਸੀਂ, ਉਹਦੀ ਇੱਕ ਸਾਲ ਦੀ ਗਾਰੰਟੀ ਵਾਰੰਟੀ ਹੋਊਗੀ। ਗਾਰੰਟੀ ਵਾਰੰਟੀ ਇੱਥੇ ਭੁਗਤੂਗੀ। ਕਿਉਂ ਭੁਗਤੂਗੀ?
ਓਕੇ
ਆਪਾਂ ਕੋਈ ਕਿਰਾਏ ਤੇ ਦੁਕਾਨ ਲੈ ਕੇ ਤਾਂ ਬੈਠੇ ਨਹੀਂ ਵੀ ਅੱਜ ਦਸ ਸਕੂਟਰੀਆਂ ਲਿਆਂਦੀਆਂ, ਤੁਹਾਨੂੰ ਵੇਚਤੀਆਂ, ਮੈਂ ਕਹਿੰਦਾ ਬਾਈ ਜੀ ਘਾਟਾ ਪੈ ਗਿਆ, ਵਗ ਗਿਆ ਬਾਈ, ਐਡਾ ਤਾਮਝਾਮ ਲੈ ਕੇ ਕਿਤੇ ਜਾ ਨਹੀਂ ਸਕਦੇ, ਨਹੀਂ ਜਾ ਸਕਦੇ।
ਜੀ, ਨਹੀਂ ਜਾ ਸਕਦੇ, ਸਹੀ ਗੱਲ
ਜਿਹੜੇ ਹਿਸਾਬ ਨਾਲ ਕਾਰੋਬਾਰ ਨੂੰ ਕੀਤਾ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਹਰ ਇੱਕ ਬੰਦੇ ਤੋਂ ਸਾਥੋਂ ਪੁੱਛੋ, ਜੇ ਕਿਸੇ ਦੀ ਬੈਟਰੀ ਖਰਾਬ ਹੋਈ ਹੈ, ਬਦਲ ਕੇ ਦਿੱਤੀ ਹੈ।
ਜੀ। ਕਹਿੰਦੇ ਜੀ ਅਸੀਂ ਸਭ ਤੋਂ ਸਸਤੀਆਂ ਸਕੂਟਰੀਆਂ ਦਿੰਨੇ ਆ। ਆਹ ਗੋਇਲ ਈ ਬਾਈਕ ਵਾਲੇ ਆ ਨਾ ਜਿਹੜੇ ਮਿੱਤਰੋ, ਮਸ਼ਹੂਰ ਤਾਂ ਇਹ ਬਹੁਤ ਆ ਸੋਸ਼ਲ ਮੀਡੀਆ ਤੇ, ਨਾਂ ਤਾਂ ਇਹਨਾਂ ਦਾ ਬਾਹਲਾ ਚੱਲਦਾ, ਪਰ ਅੱਜ ਆਪਾਂ ਉੱਥੇ ਲੈ ਕੇ ਆਏ ਆ ਜਿੱਥੇ ਇਹਨਾਂ ਦਾ ਸਾਰਾ ਸਿਸਟਮ ਹੈਗਾ। ਸਕੂਟਰੀਆਂ ਦੇਖੋ ਤੁਸੀਂ ਕਿੰਨੀਆਂ ਖੜੀਆਂ। ਅੱਜ ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੰਨੀ ਕੁ ਇਹਨਾਂ ਦੇ ਗੱਲ ਦੇ ਵਿੱਚ ਦਮ ਹੁੰਦਾ, ਕਿੰਨੇ ਕੁ ਬੰਦੇ ਪਾਣੀ ਦੇ ਵਿੱਚ ਆ। ਐਵੇਂ ਤਾਂ ਨਹੀਂ ਸੋਸ਼ਲ ਮੀਡੀਆ ਤੇ ਸਵਾਹ ਉਡਾਈ ਜਾਂਦੇ। ਆਹ ਦੇਖੋ, ਆਹ ਬੋਰਡ ਲੱਗਿਆ ਹੋਇਆ, ਮੈਨੂੰ ਇੱਥੇ ਤਾਂ ਕੋਈ ਖਾਸ ਗੱਲ ਲੱਗੀ ਨਹੀਂ ਬਾਈ। ਤੁਹਾਨੂੰ ਅੱਗੇ ਲੈ ਕੇ ਚੱਲਦਾ ਵੀ ਗੱਲਬਾਤ ਹੈਗੀ ਆ। ਇੱਕ ਬੋਰਡ ਉਹ ਆ ਗਿਆ ਇਹਨਾਂ ਦਾ, ਇੱਕ ਉਹ ਬੋਰਡ ਸਾਹਮਣੇ ਦਿਸੀ ਜਾਂਦਾ, ਮੈਨੂੰ ਲੱਗਦਾ ਇੱਕ ਅੱਧਾ ਸ਼ੋਰੂਮ ਇਹਨਾਂ ਦਾ ਹੋਰ ਹੋਊਗਾ ਹਨਾ। ਆਹ ਦੇਖੋ, ਇੱਕ ਆਹ ਬੋਰਡ ਆ। ਇਹ ਬਈ ਰੌਲਾ ਤਾਂ ਬਾਹਲਾ ਪਾਉਂਦੇ ਆ ਵੀ ਸਾਡੇ ਕੋਲੋਂ ਇੰਨੇ ਚ ਲੈ ਜਾਓ ਸਕੂਟਰੀਆਂ, ਇੰਨੇ ਚ ਲੈ ਜਾਓ, ਅਸੀਂ ਆਹ ਚੀਜ਼ਾਂ ਦਿੰਨੇ ਆ ਆਪਦੇ ਮਾਡਲਾਂ ਦੇ ਵਿੱਚ। ਆਹ ਦੇਖੋ, ਨੜਿਨਵੇਂ ਹਜ਼ਾਰ ਦੀਆਂ ਤਿੰਨ ਸਕੂਟਰੀਆਂ ਵੇਚਣ ਵਾਲੀ ਪਹਿਲੀ ਕੰਪਨੀ ਲਿਖ ਰੱਖਿਆ। ਇੱਥੇ ਯਾਰ ਕੋਈ ਲੱਗਦਾ ਨਹੀਂਗਾ ਮੈਨੂੰ ਯਾਰ। ਇੱਥੇ ਤਾਂ ਖੇਤੀਬਾੜੀ ਵਾਲੇ ਸੰਦ ਖੜੇ ਆ ਯਾਰ। ਮੈਨੂੰ ਲੱਗਦਾ ਆਪਾਂ ਕਿਸੇ ਗਲਤ ਥਾਂ ਤੇ ਆ ਗਏ, ਕਿਸੇ ਖੇਤੀਬਾੜੀ ਸੁਸਾਇਟੀ 'ਚ ਆ ਗਏ ਬਾਈ ਆਪਾਂ। ਇਹ ਨਹੀਂ ਉਹ ਨਹੀਂ, ਉਹ ਦੇਖ ਬਾਈ ਸਕੂਟਰੀਆਂ ਖੜੀਆਂ ਆ, ਤਾਂ ਮੇਲਾ ਲਾਈ ਫਿਰਦਾ। ਤਾਂ ਕਮਾਲ ਦੀ ਗੱਲ ਵਾ, ਤਾਂ ਬੈਠੇ ਵੀ ਯਾਰ ਪਿੰਡ ਜੇ ਚ ਹੀ ਆ, ਫਿਰ ਵੀ ਇਹਨਾਂ ਦਾ ਇੰਨਾ ਨਾਂ ਚੱਲੀ ਜਾਂਦਾ, ਇਹ ਕੀ ਚੱਕਰ ਆ ਯਾਰ? ਬਈ ਮਿੱਤਰੋ, ਗੱਲ ਪੱਕੀ ਆ, ਸਕੂਟਰੀਆਂ ਤਾਂ ਬਾਹਲੀਆਂ ਖੜੀਆਂ ਯਾਰ, ਮੇਲਾ ਹੀ ਲੱਗਿਆ ਪਿਆ। ਦੇਖੋ ਤੁਸੀਂ, ਜਿਹੜੇ ਮਰਜ਼ੀ ਕਲਰ ਦੀ ਲੈ ਲਓ। ਬਾਈ ਨਾਲ ਮਿਲਾਉਣੇ ਆ ਫਿਰਦੇ ਬਾਈ ਹੁਣੀ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜੀ ਜੀ ਵੀਰੇ, ਆਪਾਂ ਗੱਲ ਵੀਰੇ ਫੇਰ ਕਰਾਂਗੇ। ਸਕੂਟਰੀਆਂ ਤੁਹਾਡੇ ਕੋਲ ਵਾਕਈ ਬਹੁਤ ਆ, ਬਹੁਤ ਸਿਰਾ ਸਿਸਟਮ ਆ ਤੁਹਾਡਾ, ਚਰਚੇ ਹੀ ਬਹੁਤ ਆ। ਪਹਿਲਾਂ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਬਾਹਰ ਜਿਹੜੇ ਆ, ਅਸੀਂ ਤਾਂ ਸੁਸਾਇਟੀ ਸਮਝ ਕੇ ਸੀ ਇਹਨੂੰ, ਵੀ ਇੱਧਰਲੇ ਪਾਸੇ ਦੇਖੋ ਹਾਲ ਹੂਲ ਖੇਤੀਬਾੜੀ ਸੰਦ ਸਾਰੇ ਪਏ ਆ, ਇਹ ਕੀ ਸਿਸਟਮ ਆ?
ਅੱਛਾ ਜੀ। ਬਾਈ ਜੀ, ਇਹ ਸਾਡਾ ਪੁਰਾਣਾ ਕਾਰੋਬਾਰ ਹੈ।
ਅੱਛਾ
ਦੋ ਹਜ਼ਾਰ ਚੌਦਾਂ ਤੋਂ ਅਸੀਂ ਇਸ ਕੰਮ ਦੇ ਵਿੱਚ ਉਤਰੇ ਸੀ ਔਰ ਜਦੋਂ ਇਸ ਕੰਮ 'ਚ ਉਤਰੇ ਅਸੀਂ, ਇਹਦੇ 'ਚ ਵੀ ਅਸੀਂ ਸਿਰਾ ਹੀ ਕੀਤਾ।
ਜੀ ਬਾਈ। ਓਕੇ
ਮਤਲਬ ਫਾਰਮਰ ਵੀਰ ਜਦੋਂ ਸਾਡੇ ਨਾਲ ਜੁੜੇ, ਅਸੀਂ ਐਗਰੀਕਲਚਰ ਦੇ ਵਿੱਚ ਵੀ ਕਦੇ ਕਿਸੇ ਮਸ਼ੀਨ ਨੂੰ ਵੀ ਅਨਕੰਪਲੀਟ ਨਹੀਂ ਸੀ ਦਿੱਤਾ ਵੀ ਜਾ ਕੇ ਖੇਤ 'ਚ ਫਾਰਮਰ ਨਟ ਨੁੱਟ ਜੇ ਕਸੀ ਚੱਲੇ ਤੇ ਮੱਥਾ ਮਾਰੀ ਚੱਲੇ, ਉਹਦੇ 'ਚ ਵੀ ਅਸੀਂ ਸਿਰਾ ਕੀਤਾ।
ਜੀ ਜੀ।
ਸਾਡਾ ਇਸ ਤੋਂ ਬਾਅਦ ਫਾਰਮਰ ਵੀਰਾਂ ਨਾਲ ਇੰਨੇ ਕੁ ਲਿੰਕ ਬਣ ਗਏ, ਜਦੋਂ ਫਾਰਮਰ ਸਾਡੇ ਕੋਲੇ ਆਉਣ ਲੱਗ ਗਿਆ ਤਾਂ ਸਾਨੂੰ ਜਦੋਂ ਇਲੈਕਟ੍ਰਿਕ ਸਕੂਟਰ ਦੀ ਲਾਈਨ ਬਾਰੇ ਪਤਾ ਲੱਗਿਆ, ਉਦੋਂ ਕੀ ਸੀ ਵੀ ਇਹਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਵੀ ਇਲੈਕਟ੍ਰਿਕ ਸਕੂਟਰ ਦੇ ਵਿੱਚ ਵੀ ਸਿਰਾ ਹੀ ਕਰੀਏ। ਹੁਣ ਜਿੰਨੀ ਵੀ ਅਸੀਂ ਸਕੂਟਰੀ ਬਣਾਉਂਦੇ ਆ, ਪਹਿਲਾਂ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਵੀ ਅਸੀਂ ਸਕੂਟਰੀ ਖੁਦ ਤਿਆਰ ਕਰਦੇ ਆ, ਸਾਡੀ ਖੁਦ ਦੀ ਆਪਣੀ ਮੈਨੂਫੈਕਚਰਿੰਗ ਆ, ਅਸੀਂ ਕਿਸੇ ਤੋਂ ਬਾਈ ਖਰੀਦਦੇ ਨਹੀਂ, ਠੀਕ ਹੈ। ਆਹ ਜਿਵੇਂ ਹੁਣ ਤੁਸੀਂ ਗੱਲ ਚੱਲਦੀ ਸੀ ਵੀ ਆਹ ਸਾਡੇ ਕੋਲੇ ਨਵੇਂ ਮਾਡਲ ਖੜੇ ਨੇ, ਇਹ ਸਾਡੀਆਂ ਆਡੀਆਂ, ਰੇਂਜ ਰੋਵਰਾਂ, ਫੋਰਚੂਨਰਾਂ ਨੇ, ਜਿਨ੍ਹਾਂ ਤੇ ਸਾਨੂੰ ਮਾਣ ਆ ਵੀ ਅਸੀਂ ਰੋਜ਼ ਕੁਝ ਨਵਾਂ ਕਰ ਰਹੇ ਹਾਂ। ਜੇ ਹੁਣ ਆਪਾਂ ਮਾਡਲਾਂ ਦੀ ਗੱਲ ਕਰੀਏ, ਅੱਜ ਤੁਹਾਨੂੰ ਅਸੀਂ ਦਿਖਾਉਂਦੇ ਆ ਵੀ ਅਸੀਂ ਜਿਹੜਾ ਨਵਾਂ ਮਾਡਲ ਲਾਂਚ ਕੀਤਾ ਇਹ ਆਹ ਦੇਖੋ, ਆਡੀ ਵਾਂਗੂ ਟੇਲ ਲੈਂਪ ਲਾਤਾ ਇਹਦੇ ਚ। ਦੱਸੋ ਕੋਈ ਕਮੀ ਹੈ ਕਿਸੇ ਪਾਸਿਓਂ? ਡੀਆਰਐਲ ਲੈਂਪ ਲਾਈਟ ਦੇ ਵਿੱਚ ਲਾਤਾ, ਠੀਕ ਹੈ ਜੀ। ਉਸ ਤੋਂ ਬਾਅਦ ਥੋੜਾ ਤੁਸੀਂ ਪਿੱਛੇ ਹੋ ਕੇ ਦਿਖਾਓ ਵੀ ਇਹਦੇ ਵਿੱਚ ਅਸੀਂ ਆਪਾਂ ਨੂੰ ਅਲਾਏ ਵੀਲ ਕਿੱਡਾ ਜ਼ਬਰਦਸਤ ਦਿੱਤਾ। ਹੁਣ ਬਈ ਜਦੋਂ ਇਹੋ ਜਿਹੇ ਮਾਡਲ ਆਪਾਂ ਲਾਂਚ ਕਰਤੇ ਔਰ ਇਹਨੂੰ ਨੱਬੇ ਪਲੱਸ ਚੱਲਦਾ ਕਰਤਾ, ਹੁਣ ਤੁਸੀਂ ਇਹ ਦੇਖੋ ਵੀ ਨੱਬੇ ਪਲੱਸ ਚੱਲਣ ਵਾਲੀ ਸਕੂਟਰੀ ਕੋਈ ਵੀ ਕੰਪਨੀ ਦੀ ਆਪਾਂ ਲੈਂਦੇ ਆ, ਕੋਈ ਕਹਿੰਦਾ ਡੇਢ ਲੱਖ ਦੀ ਹੈ ਜੀ, ਕੋਈ ਕਹਿੰਦਾ ਦੋ ਲੱਖ ਦੀ ਹੈ ਜੀ। ਆਪਾਂ ਇਹਦੇ ਵਿੱਚ ਬਾਈ ਜੀ ਪੰਤਾਲੀ ਐਂਪੀਅਰ ਦੀਆਂ ਵੱਡੀਆਂ ਬੈਟਰੀਆਂ ਲਾ ਕੇ ਦੇਵਾਂਗੇ। ਆ ਸੀ
ਜੀ।
ਪੰਤਾਲੀ ਐਂਪੀਅਰ ਦੀਆਂ ਛੇ ਬੈਟਰੀਆਂ ਲੱਗਣੀਆਂ ਨੇ।
ਜੀ।
ਟੌਪ ਮਾਡਲ ਤਿਆਰ ਕਰਕੇ ਦੇਵਾਂਗੇ, ਛਿਆਹਠ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਦੇਵਾਂਗੇ। ਨੱਬੇ ਪਲੱਸ ਚੱਲਦਾ, ਟੌਪ ਮਾਡਲ, ਇੱਕ ਸਾਲ ਦੀ ਗਾਰੰਟੀ ਵਾਰੰਟੀ, ਛਿਆਹਠ ਹਜ਼ਾਰ ਪੰਜ ਸੌ ਚ ਟੌਪ ਮਾਡਲ।
ਛਿਆਹਠ ਹਜ਼ਾਰ ਦੇ ਵਿੱਚ। ਓਕੇ
ਇਸ ਤੋਂ ਬਾਅਦ ਅਸੀਂ ਨਵਾਂ ਮਾਡਲ ਲਾਂਚ ਕੀਤਾ B M W। B M W ਦੇ ਵਿੱਚ ਵੀ ਅਸੀਂ ਸਿਰਾ ਹੀ ਕਰਤਾ ਬਈ ਜੀ, ਇਹਦੇ ਵਿੱਚ ਵੀ ਤੁਹਾਨੂੰ ਸੇਮ ਹੀ ਮਿਲੂ। ਆ ਦੇਖ ਲਓ, ਡਿਜ਼ਾਈਨ B M W ਵਾਲਾ ਕਰਤਾ, ਫੋਰਚੂਨਰ ਵਾਲਾ ਲੈਂਪ ਲਵਾਤਾ ਜੀ ਛੋਟਾ ਕਰਾ ਕੇ, ਠੀਕ ਹੈ ਜੀ। ਇਹਦਾ ਮੀਟਰ ਵੀ ਕੱਢ ਕੇ ਨਵੇਂ ਸਟਾਈਲ ਦਾ ਅਸੀਂ ਨਵਾਂ ਮੀਟਰ ਲਾਤਾ। ਮੁੰਡੇ ਨੂੰ ਕਹਿੰਦਾ ਵੀ ਲਾ ਕੇ ਮਾੜੀ ਜੀ ਬੈਟਰੀ ਇੱਧਰ। ਆ ਦੇਖੋ ਜੀ, ਤੁਹਾਨੂੰ ਮੀਟਰ ਚਲਾ ਕੇ ਦਿਖਾਉਂਦਾ ਲੜਕਾ।
ਜੀ ਬਾਈ।
ਨਵਾਂ ਨਵੇਂ ਸਟਾਈਲ ਦਾ ਮੀਟਰ। ਆ ਦੇਖੋ ਤੁਸੀਂ, ਸੁੱਚਾਂ ਦਿਖਾਓ ਇਹਦੀਆਂ ਗੱਡੀ ਦੀਆਂ, ਕਿੱਡੀਆਂ ਜ਼ਬਰਦਸਤ ਨੇ ਸਾਰੀਆਂ ਸੁੱਚਾਂ। ਦੱਬ ਕੇ ਵੀ ਤੁਹਾਨੂੰ ਮਜ਼ਾ ਆਊ। ਇਹ ਨਹੀਂ ਵੀ ਦੋ ਸੌ ਤਿੰਨ ਸੌ ਰੁਪਏ ਵਾਲਾ ਚੱਕ ਕੇ ਥਰੋਟਲ ਚੜਾਤਾ, ਪੱਚੀ ਪੱਚੀ ਸੌ ਵਾਲੇ ਮੁੱਠੇ ਲੱਗੇ ਹੋਏ ਆ।
ਆਹ ਮੀਟਰ ਦੇਖੋ ਬਾਈ ਕਿੰਨਾ ਤਕੜਾ ਨਾ, ਕਮਾਲ ਦੀ ਗੱਲਬਾਤ ਆ ਬਾਈ।
ਆਹ ਮੀਟਰ ਦੇਖੋ, ਮੀਟਰ ਦਾ ਸਟਾਈਲ ਨਵਾਂ ਕਰਤਾ, ਕਰੂਜ਼ ਮਾਡਲ ਕਰਤਾ ਬਾਈ ਜੀ।
ਅੱਛਾ, ਕਰੂਜ਼ ਮੋਡ ਲਾਤਾ ਇਹਦੇ।
ਕਰੂਜ਼ ਆ ਦੇਖੋ, ਹੁਣ ਤੁਸੀਂ ਚੈੱਕ ਕਰੋ, ਮੈਂ ਕਰੂਜ਼ ਕਰਤਾ ਇਹਨੂੰ। ਆ ਤਿੰਨ ਨੰਬਰ ਤੇ ਚੱਲਦੀ ਹੈ।
ਜੀ ਜੀ।
ਆ ਲਓ ਜੀ, ਮੈਂ ਕਰੂਜ਼ ਔਨ ਕਰਤਾ, ਸਕੂਟਰੀ ਚੱਲੀ ਜਾਂਦੀ ਹੈ ਜੀ।
ਹੂੰ ਕਰੂਜ਼ ਮੋਡ ਲਾਤਾ ਬਾਈ ਗੱਡੀਆਂ ਗੁੱਡੀਆਂ।
ਸਾਰੀਆਂ ਗੱਡੀਆਂ 'ਚ ਕਰੂਜ਼ ਕਰਤੀਆਂ ਬਾਈ, ਸਾਰੀਆਂ ਕਰੂਜ਼ ਕਰਤੀਆਂ, ਇੱਕ ਵੀ ਨਹੀਂ ਕਰੂਜ਼ ਕਰਨੀ ਉਹ ਛੱਡੀ, ਸਾਰੀਆਂ ਗੱਡੀਆਂ ਕਰੂਜ਼ ਨੇ।
ਵਾਹ
ਔਰ ਲਾਈਟ ਦੇਖੋ ਤੁਸੀਂ, ਬੈਕ ਲਾਈਟ ਦੇਖੋ ਕਿੱਡੀ ਜ਼ਬਰਦਸਤ ਹੈ, ਲਾਈ ਪਈ ਹੈ ਨਾ ਲਵਰੇਟੇ ਵਾਲੀ।
ਵਾਹ ਜੀ
ਔਰ ਪੰਤਾਲੀ ਐਂਪੀਅਰ ਦੀ ਬਈ ਬੈਟਰੀ ਲੱਗਣੀ ਇਹਦੇ ਵਿੱਚ ਵੱਡੀ, ਛੇ ਬੈਟਰੀਆਂ ਲੱਗਣਗੇ, ਨੱਬੇ ਪਲੱਸ ਦੀ ਐਵਰੇਜ ਆ ਜੂਗੀ ਇਹਦੇ ਵਿੱਚ, ਠੀਕ ਹੈ ਜੀ।
ਜੀ।
ਇਹ ਮਾਡਲ ਬਹੱਤਰ ਹਜ਼ਾਰ ਰੁਪਏ ਚ ਲਾਂਚ ਕੀਤਾ ਸੀ, ਬਹੱਤਰ ਹਜ਼ਾਰ ਰੁਪਏ ਚ ਇੱਕ ਸਾਲ ਦੀ ਗਾਰੰਟੀ ਵਾਰੰਟੀ ਹੈ, ਠੀਕ ਹੈ ਜੀ।
ਬਹੱਤਰ ਹਜ਼ਾਰ ਦਾ।
ਇਸ ਤੋਂ ਬਾਅਦ ਤੀਜਾ ਮਾਡਲ ਜੀ ਇਹ ਵਾਲਾ, ਲੈ ਬੇਟਾ ਇੱਥੇ ਵੀ ਆ, ਲੈ ਬੈਟਰੀ। ਆਹ ਦੇਖੋ, ਇਹ ਨਵੀਂ ਸਾਡੀ ਐਕਟਿਵਾ ਦਾ ਅਸੀਂ ਲਾਂਚ ਕੀਤੀ ਹੈ। ਤੁਹਾਨੂੰ ਚਲਾ ਕੇ ਦਿਖਾਉਣੇ ਆ, ਇਹਦੀਆਂ ਲਾਈਟਾਂ ਲੂਟਾਂ ਦੇ ਡਿਜ਼ਾਈਨ ਦਿਖਾਉਣੇ ਆ ਤੁਹਾਨੂੰ ਕਿਵੇਂ ਚੱਲਦੇ ਨੇ। ਆਹ ਦੇਖੋ, ਲਾਈਟ ਦਾ ਡਿਜ਼ਾਈਨ ਦੇਖੋ ਤੁਸੀਂ। ਔਰ ਇਹਦੇ ਤੇ ਸਭ ਤੋਂ ਵੱਡੀ, ਜਿੰਨੀ ਸਭ ਤੋਂ ਵੱਡੀ ਫੈਸਿਲਿਟੀ ਕੀ ਹੈ, ਇਹਦੀ ਸੀਟ ਚੈੱਕ ਕਰੋ ਬ੍ਰਦਰ ਆ ਕੇ, ਸੀਟ ਕਿੱਡੀ ਵੱਡੀ ਆ। ਔਰ ਇਸ ਤੋਂ ਬਾਅਦ ਇਹਦੀ ਡਿੱਗੀ ਖੋਲ ਕੇ ਤੁਹਾਨੂੰ ਟੈਂਕ ਦਿਖਾਉਣੇ ਆ। ਲੈ ਬਾਈ ਜੀ, ਜਿੰਨਾ ਮਰਜ਼ੀ ਸਮਾਨ ਧਰੀ ਜਾਣ, ਬਹੁਤ ਸਪੇਸ ਆ।
ਓਕੇ, ਸਪੇਸ ਬਹੁਤ ਆ ਨਾ
ਮੇਰੀਆਂ ਲੇਡੀਜ਼ ਭੈਣਾਂ ਮਾਵਾਂ ਕੁਛ ਮਰਜ਼ੀ ਕੰਮ ਨੂੰ ਵਰਤਣ, ਇਹ ਪਰਸ ਧਰ ਲੈਣ, ਦੋ ਦੋ ਟਿਫਨ ਧਰ ਲੈਣ, ਜੌਬ ਵਾਲੇ ਬੰਦੇ ਵਾਸਤੇ ਬਹੁਤ ਵਧੀਆ। ਇਹਦੇ 'ਚ ਵੀ ਬਾਈ ਪੰਤਾਲੀ ਐਂਪੀਅਰ ਦੀ ਬੈਟਰੀ ਲਾ ਕੇ ਦੇਵਾਂਗੇ ਆਪਾਂ, ਇਹ ਇਹਦੇ 'ਚ ਹੀ ਪੰਤਾਲੀ ਐਂਪੀਅਰ ਦੀ ਬੈਟਰੀ ਲਾ ਕੇ ਦੇਵਾਂਗੇ।
ਇਹਦੇ ਵਿੱਚ ਵੀ ਪੰਤਾਲੀ ਐਂਪੀਅਰ ਦੀ। ਜੀ।
ਇਹ ਵੀ ਤੁਹਾਨੂੰ ਛਿਆਹਠ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਦੇ ਦਿਆਂਗੇ ਜੀ।
ਆਹ ਸਕੂਟਰੀ ਮਿੱਤਰੋ ਤੁਹਾਨੂੰ ਛਿਆਹਠ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਮਿਲ ਜਾਣੀ ਆ, ਤੁਸੀਂ ਚੈੱਕ ਕਰੋ ਜੀ।
ਆ ਜੀ, ਇਦੋਂ ਆਪਾਂ ਇੱਕ ਘੱਟ ਰੁਪਈਆਂ ਦੀ ਵੀ ਡਿਮਾਂਡ ਉੱਠ ਰਹੀ ਸੀ ਵੀ ਘੱਟ ਰੁਪਈਆਂ ਦੇ ਵਿੱਚ ਆਪਾਂ ਨੂੰ ਮਿਲ ਜੇ, ਅਸੀਂ ਨਾਗਨੀ ਟੂ ਦੇ ਵਿੱਚ ਲਾਂਚ ਕੀਤਾ ਸੀ ਅਸੀਂ ਮਾਡਲ ਇਹ, ਇਹਦੇ ਵਿੱਚ ਵੀ ਅਸੀਂ ਪੰਤਾਲੀ ਐਂਪੀਅਰ ਦੀ ਬੈਟਰੀ ਲੱਗਦੀ ਕਰਤੀ ਜੀ। ਮਤਲਬ ਕੀ ਹੈ ਬਾਈ, ਅਸੀਂ ਸਾਰੀਆਂ ਕੈਟਾਗਰੀਆਂ ਚੋਂ ਬਾਹਰ ਨਿਕਲ ਰਹੇ ਹਾਂ, ਛੋਟੀਆਂ ਬੈਟਰੀਆਂ ਚੋਂ ਬਾਹਰ ਆ ਰਹੇ ਹਾਂ, ਵੱਡੀਆਂ ਬੈਟਰੀਆਂ 'ਚ ਜਾ ਰਹੇ ਹਾਂ, ਨੱਬੇ ਸੌ ਦੀ ਐਵਰੇਜ ਦੇ ਵਿੱਚ ਜਾ ਰਹੇ ਹਾਂ, ਬਿਲਡ ਕੁਆਲਿਟੀ ਪੂਰੀ ਜ਼ਬਰਦਸਤ ਬਣਾ ਰਹੇ ਹਾਂ ਔਰ ਇਸ ਤੋਂ ਬਾਅਦ ਤੁਹਾਨੂੰ ਮੈਂ ਦੱਸੂਗਾ ਅਸਲੀ ਨਕਲੀ ਦੀ ਪਹਿਚਾਣ, ਵੀ ਤੁਸੀਂ ਸਕੂਟਰੀ ਬਾਜ਼ਾਰ ਚੋਂ ਖਰੀਦਣੀ ਹੈ, ਕਿੱਥੋਂ ਖਰੀਦਣੀ ਹੈ, ਜਿੱਥੋਂ ਮਰਜ਼ੀ ਲੈ ਲਓ।
ਠੀਕ ਆ ਜੀ
ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਬੰਦੇ ਮੇਰੇ ਕੋਲ ਚੱਲ ਕੇ ਆ ਜਾਣਗੇ। ਤੁਸੀਂ ਮਾਰਕੀਟ 'ਚ ਸਕੂਟਰੀ ਖਰੀਦਣੀ ਹੈ, ਦੇਖੋ ਆਹ ਇੱਕ ਬਈ ਸ਼ੌਕਰ ਲਾਈ ਜਾਂਦੇ ਆ ਸਾਰੇ ਬੰਦੇ, ਆ ਚੈੱਕ ਕਰੋ। ਇਹ ਬਈ ਮੈਂ ਤਾਂ ਤੁਹਾਨੂੰ ਦਿਖਾ ਰਿਹਾ, ਇਹ ਰਬੜ ਦੇ ਕੱਪ ਵਾਲਾ ਸਸਤਾ ਸ਼ੌਕਰ ਹੈ। ਆਪਣੇ ਸ਼ੌਕਰ ਦਿਖਾਓ ਗੱਡੀ ਦੇ। ਆਪਾਂ ਬਾਈ ਜੀ ਜਿਹੜੇ ਸ਼ੌਕਰ ਲਾ ਰਹੇ ਆ, ਮੋਟਰਸਾਈਕਲ ਦੇ ਸ਼ੌਕਰ ਹੈ। ਜੇ ਤੁਸੀਂ ਕੱਲ ਨੂੰ ਗੱਡੀ ਉੱਚੀ ਨੀਵੀਂ ਕਰਨੀ ਆ, ਫੈਸਿਲਿਟੀ ਲੱਗੀ ਆ, ਰਿੰਗ ਲੱਗਿਆ, ਘੁਮਾ ਦਿਓ, ਉੱਚਾ ਨੀਵਾਂ ਕਰ ਲਓ। ਔਰ ਕੁਆਲਿਟੀ ਵਾਈਜ਼ ਆ, ਅਗਰ ਮੈਂ ਆ ਸਸਤਾ ਸ਼ੌਕਰ ਲਾ ਦਿਆਂ, ਪੈਸੇ ਘੱਟ ਜਾਣਗੇ ਜੀ। ਉਸ ਤੋਂ ਬਾਅਦ ਬਾਈ ਕੰਟਰੋਲਰ ਦੀ ਗੱਲ ਆ ਜਾਂਦੀ ਆ। ਆਹ ਐਲੂਮੀਨੀਅਮ ਦਾ ਕੰਟਰੋਲਰ ਹੈ, ਜਿਹੜਾ ਜਨਤਾ ਐਲੂਮੀਨੀਅਮ ਐਲੂਮੀਨੀਅਮ ਕਰਕੇ ਹਰਿਆਣੇ ਵਾਲੇ ਬੰਦੇ ਸਕੂਟਰੀਆਂ ਤਿਆਰ ਕਰਦੇ ਆ, ਕਬਾੜ ਤਿਆਰ ਕਰਕੇ ਚੌਦਾਂ ਕਿਲੋ ਦੀ ਚਾਸੀ ਲਾ ਕੇ ਉਹਦੇ ਚ ਐਲੂਮੀਨੀਅਮ ਦਾ ਕੰਟਰੋਲਰ ਲਾ ਕੇ ਆਪਣੇ ਪੰਜਾਬ 'ਚ ਭੇਜੀ ਜਾਂਦੇ ਆ। ਜਾ ਕੇ ਕੀ ਨਾ ਬਾਈ ਜੀ ਸਸਤੀ ਸਕੂਟਰੀ ਦੇ ਦੂੰ। ਉਹ ਬਾਈ ਸਸਤੀ ਤੂੰ ਨਹੀਂ ਦੇ ਰਿਹਾ, ਸਸਤੀ ਤਾਂ ਤੇਰੇ ਸਮਾਨ ਨਾਲ ਲਾ ਕੇ ਹੋ ਗਈ। ਜੇ ਸਸਤਾ ਸਮਾਨ ਲੈਣਾ ਤਾਂ ਸਕੂਟਰੀ ਸਸਤੀ ਆ। ਹੁਣ ਗੱਲ ਆ ਗਈ ਆਪਣੇ ਤੇ ਵੀ ਆਪਾਂ ਕੀ ਕਰਦੇ ਆ, ਆਪਣੇ ਤੇ ਉਹਨਾਂ 'ਚ ਫਰਕ ਕੀ ਆ। ਆਪਾਂ ਵੀਰੇ ਜਾਪਾਨ ਦਾ ਕੰਟਰੋਲਰ ਯੂਜ਼ ਕਰਦੇ ਆ। ਬਸ ਇਹ ਜਾਪਾਨ ਦੀ ਟੈਕਨੋਲੋਜੀ ਹੈ। ਜੇ ਐਚ ਦਾ ਕੰਟਰੋਲਰ ਆ, ਜੇ ਨਾਲ ਸ਼ੁਰੂ ਹੋਊ ਇਹ, ਠੀਕ ਹੈ, ਬਲੈਕ ਕਲਰ ਦਾ ਇਹ। ਆਪਾਂ ਐਲੂਮੀਨੀਅਮ ਚੋਂ ਬਾਹਰ ਆ।
ਜੀ
ਜਿਹੜੀਆਂ ਆਪਣੀਆਂ ਮੋਟਰਾਂ ਨੇ, ਹਾਈ ਕੁਆਲਿਟੀ ਮੋਟਰਾਂ ਨੇ, ਕੋਈ ਰੀਪਬਲਿਸ਼ ਮੋਟਰ ਨਹੀਂ ਲਾਉਂਦੇ ਆਪਾਂ, ਪੂਰੀ ਸਿਰੇ ਦੇ ਕੰਮ 'ਚ ਕੰਮ ਕਰਦੇ ਆ। ਔਰ ਜਿਹੜਾ ਤੁਹਾਨੂੰ ਅਸੀਂ ਮਾਲ ਦੇਣਾ, ਉਹ ਤੁਹਾਨੂੰ ਬਿਲਡ ਕੁਆਲਿਟੀ ਤੇ ਕੰਮ ਕਰਨਾ, ਨਾ ਕਿ ਤੁਹਾਨੂੰ ਰੇਟ ਨਾਲ ਸਸਤਾ। ਸਸਤੇ ਦੇ ਚੱਕਰ 'ਚ ਬਾਈ ਜੀ ਤੁਸੀਂ ਘਰੇ ਮਾੜੀ ਚੀਜ਼ ਲੈ ਜਾਂਦੇ ਹੋ, ਇਹਨਾਂ ਦੀਆਂ ਚਾਸੀਆਂ ਮਾੜੀਆਂ ਨੇ, ਮੁੜ ਕੇ ਇਹਨਾਂ ਦੇ ਗਲ ਜੇ ਟੁੱਟ ਜਾਂਦੇ ਆ। ਕਿਸੇ ਬੰਦੇ ਵੀ ਕਿਸੇ ਵੀ ਬੰਦੇ ਦਾ ਐਕਸੀਡੈਂਟ ਹੋ ਸਕਦਾ, ਸੱਟ ਵੱਜ ਸਕਦੀ ਆ। ਇਸ ਚੀਜ਼ ਨੂੰ ਜ਼ਰੂਰ ਦੇਖਿਆ ਕਰੋ ਵੀ ਬਿਲਡ ਕੁਆਲਿਟੀ ਕਿਹੋ ਜਿਹੀ ਆ। ਕੱਲ ਨੂੰ ਬਾਈ ਜੀ ਤੁਸੀਂ ਹੁਣ ਸਸਤੀ ਸਕੂਟਰੀ ਲੈ ਗਏ, ਤੁਹਾਡੇ ਜਵਾਕਾਂ ਨੇ ਵੀ ਚਲਾਉਣੀ ਹੈ, ਕਿਸੇ ਖੱਡੇ 'ਚ ਵੱਜ ਗਈ, ਉਹ ਟੁੱਟ ਗਈ, ਟੁੱਟ ਕੇ ਮੂਹਰੇ ਰੱਬ ਨਾ ਜਾਣੇ ਕੋਈ ਚੀਜ਼ ਆ ਜੇ ਤਾਂ ਕਿਸੇ ਵੀ ਬੰਦੇ ਦਾ ਘਰ ਖਰਾਬ ਹੋ ਸਕਦਾ। ਬਚੋ ਇਹਨਾਂ ਸਸਤੀਆਂ ਸਕੂਟਰੀਆਂ 'ਚੋਂ, ਕੁਆਲਿਟੀ ਤੇ ਕੰਮ ਕਰੋ, ਕੁਆਲਿਟੀ ਖਰੀਦੋ। ਸਾਡੇ ਦੋ ਤਿੰਨ ਮਾਡਲ ਹੋਰ ਆ ਜਿਹੜੇ ਅਸੀਂ ਨਵੇਂ ਪੰਤਾਲੀ ਐਂਪੀਅਰ ਦੀ ਬੈਟਰੀ ਦੇ ਵਿੱਚ ਬਣਾਏ ਨੇ ਜੀ। ਇਹ ਵੀ ਮਾਡਲ ਸਾਡਾ ਪੰਤਾਲੀ ਐਂਪੀਅਰ ਦੇ ਵਿੱਚ ਆ ਗਿਆ ਜੀ, ਠੀਕ ਹੈ ਜੀ। ਇਸ ਮਾਡਲ ਨੂੰ ਵੀ ਦੇ ਦਿਆਂਗੇ ਤੁਹਾਨੂੰ ਪੰਤਾਲੀ ਐਚ ਦੇ ਵਿੱਚ ਛੇ ਬੈਟਰੀਆਂ ਲਾ ਕੇ ਦੇਵਾਂਗੇ ਜੀ। ਇਹ ਵੀ ਪੰਤਾਲੀ ਐਂਪੀਅਰ ਦੇ ਵਿੱਚ ਦੇਵਾਂਗੇ ਜੀ, ਛੇ ਬੈਟਰੀਆਂ ਲਾ ਕੇ ਦੇਵਾਂਗੇ ਜੀ। ਆਹ ਵੀ ਪੰਤਾਲੀ ਐਂਪੀਅਰ ਦੇ ਵਿੱਚ ਦੇਵਾਂਗੇ ਜੀ, ਛੇ ਬੈਟਰੀਆਂ ਲਾ ਕੇ। ਤਕਰੀਬਨ ਜਿੰਨੇ ਮਾਡਲ ਆ ਸਾਡੇ ਕੋਲੇ, ਸਸਤੇ ਤੋਂ ਸਸਤਾ ਮਾਡਲ ਵੀ ਮਿਲ ਜੂ, ਮਹਿੰਗੇ ਤੋਂ ਮਹਿੰਗਾ ਮਾਡਲ ਵੀ ਮਿਲ ਜੂ। ਜੇ ਆਪਾਂ ਸਸਤੇ ਮਾਡਲ ਦੀ ਗੱਲ ਕਰੀਏ ਵੀ ਜੇ ਸੌ ਸਵਾ ਸੌ ਕਿਲੋਮੀਟਰ ਚੱਲਦਾ ਸਕੂਟਰੀ ਲੈਣੀ ਹੈ, ਤੁਹਾਨੂੰ ਇੱਕ ਸਸਤੀ ਸਕੂਟਰੀ ਦਿਖਾਉਣੇ ਆ। ਜੇ ਕੋਈ ਬੰਦਾ ਕਹਿੰਦਾ ਵੀ ਮੈਂ ਇਹਨੂੰ ਸੌ ਕਿਲੋਮੀਟਰ ਪਲੱਸ ਚਲਾਉਣੀ ਆ, ਉਹ ਹੈਗੀ ਆ। ਆਹ ਮਾਡਲ ਆ ਜੀ, ਬਾਹਰ ਕੱਢ ਬੱਲਾ ਆਸੀ ਜੀ,
ਜੀ ਬਾਈ।
ਆਹ ਮਾਡਲ ਦੇ ਦਿਆਂਗੇ ਜੀ, ਇਹ ਸੌ ਪਲੱਸ ਚੱਲੂਗਾ। ਉਣੰਜਾ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ ਦਾ ਮਾਡਲ ਹੈ ਜੀ।
ਉਣੰਜਾ ਹਜ਼ਾਰ ਦਾ ਮਿਲ ਜੂਗਾ, ਉਣੰਜਾ ਹਜ਼ਾਰ ਨੌ ਸੌ ਪੰਜਾਹ ਹਜ਼ਾਰ ਦਾ।
ਉਣੰਜਾ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਮਾਡਲ ਮਿਲੂਗਾ ਜੀ, ਛੇ ਬੈਟਰੀਆਂ ਲਾ ਕੇ ਦੇਵਾਂਗੇ, ਇੱਕ ਸਾਲ ਦੀ ਗਾਰੰਟੀ ਵਾਰੰਟੀ ਆ ਜੀ। ਇਸ ਤੋਂ ਬਾਅਦ ਆ ਦੂਜਾ ਮਾਡਲ ਬਣਾਇਆ ਜੀ ਅਸੀਂ ਨਵਾਂ, ਇਹ ਸੀ, ਇਹਦੇ ਵਿੱਚ ਵੀ ਇਹ ਨੱਬੇ ਪਲੱਸ ਸੌ ਪਲੱਸ ਚੱਲਦੀ ਹੈ।
ਜੀ। ਉਹ
ਇਹਨੂੰ ਵੀ ਅਸੀਂ ਤਰਵੰਜਾ ਹਜ਼ਾਰ ਪੰਜ ਸੌ ਚ ਲਾਂਚ ਕੀਤਾ ਸੀ, ਪੰਦਰਾਂ ਸੌ ਰੁਪਇਆ ਡਿਸਕਾਊਂਟ ਕੱਟ ਕੇ ਬਵੰਜਾ ਹਜ਼ਾਰ ਰੁਪਏ ਚ ਦੇ ਦਿਆਂਗੇ ਜੀ। ਇਹ ਬਵੰਜਾ ਹਜ਼ਾਰ ਚ ਦੇ ਦਿਆਂਗੇ ਜੀ।
ਬਵੰਜਾ ਹਜ਼ਾਰ ਚ ਮਿਲ
ਇਹ ਸਾਰੀਆਂ ਸਕੂਟਰੀਆਂ ਬਾਈ ਜੀ ਨੱਬੇ ਸੌ ਵਾਲੀਆਂ ਬਣਾਤੀਆਂ, ਪੰਜਾਹ ਸੱਠ ਵਾਲੀ ਰੇਂਜ ਚੋਂ ਨਿਕਲ ਗਏ।
ਜੀ।
ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਦੋਂ ਕਿਸੇ ਫਾਰਮਰ ਵੀਰ ਨੇ ਕੋਈ ਪੈਸਾ ਖਰਚਣਾ ਤਾਂ ਚੰਗੀ ਚੀਜ਼ ਦੇ ਉੱਤੇ ਪੈਸਾ ਖਰਚਿਆ ਜਾਵੇ, ਤੁਸੀਂ ਮਾੜੀ ਚੋਂ ਨਿਕਲੋ। ਉਸ ਤੋਂ ਬਾਅਦ ਰਹੀ ਗੱਲ ਆਫਰਾਂ ਦੀ, ਆਫਰਾਂ ਦੇ ਵਿੱਚ ਸਾਡੇ ਕੋਲੇ ਵੀਰ ਜੀ ਇੱਕ ਗੋਲਡ ਲਾਈਟ ਸਕੂਟਰ ਤੇ ਅਸੀਂ ਆਫਰ ਦਿੱਤਾ ਫਰੈਸ਼ ਤੇ, ਮੋਟਰਸਾਈਕਲ ਵਾਲੀ ਸ਼ੌਕਰ ਲੱਗੇ ਹੋਣਗੇ, ਜਾਪਾਨ ਦਾ ਹੀ ਕੰਟਰੋਲਰ ਲੱਗਿਆ ਹੋਊ, ਚਾਈਨਾ ਦਾ ਐਲੂਮੀਨੀਅਮ ਦਾ ਕੰਟਰੋਲਰ ਨਹੀਂ ਲੱਗਿਆ ਹੋਣਾ। ਇਹਦੇ ਵਿੱਚ ਛੇ ਬੈਟਰੀਆਂ 'ਚ ਬਣਾਇਆ ਜੀ ਅਸੀਂ, ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤਿੰਨ ਸਕੂਟਰ ਦੇਵਾਂਗੇ।
ਜੀ ਜੀ।
ਠੀਕ ਹੈ ਜੀ, ਜਦੋਂ ਮਰਜ਼ੀ ਲੈ ਲਓ। ਸੱਤ ਸੌ ਪੀਸ ਆ ਸਾਡੇ ਕੋਲੇ, ਇਕੱਤੀ ਮਾਰਚ ਤੱਕ ਪੰਜ ਸੌ ਪੀਸ ਆਪਾਂ ਦੇਣਾ। ਆਫਰ ਪੰਜ ਸੌ ਪੀਸ ਤੱਕ ਹੀ ਹੈ, ਜਦੋਂ ਪੰਜ ਸੌ ਪੀਸ ਖਤਮ ਹੋ ਗਿਆ ਇਹ ਆਫਰ ਬੰਦ ਹੈ।
ਠੀਕ ਆ
ਆਪਦਾ ਤਿਆਰ ਕਰ ਹੋ ਜਾਓ। ਸ਼ੌਕਰ ਵੀ ਇਹਦੇ ਵਿੱਚ ਵਧੀਆ ਲੱਗੇ ਹੋਏ ਨੇ, ਅਲਾਏ ਵੀਲ ਵੀ ਇਹਦੇ ਵਿੱਚ ਥਾਰ ਦੇ ਡਿਜ਼ਾਈਨ ਦਾ ਯੂਜ਼ ਕੀਤਾ ਵਾ, ਕੰਟਰੋਲਰ ਇਹਦੇ ਵਿੱਚ ਤਾਂਬੇ ਦਾ ਲੱਗਿਆ ਵਾ, ਹਰ ਇੱਕ ਚੀਜ਼ ਕੁਆਲਿਟੀ ਨਾਲ ਮਿਲਣੀ ਆ। ਔਰ ਚਾਰਜਰ ਵੀ ਇਹਨਾਂ ਨਾਲ ਵਧੀਆ ਲੱਗੇ ਹੋਏ ਨੇ, ਜਿਹੜੇ ਵੱਡੇ ਸਕੂਟਰ ਇਹਨਾਂ ਨਾਲ ਬਹੁਤ ਮਹਿੰਗੇ ਚਾਰਜਰ ਨੇ, ਕਿਉਂ ਹੁਣ ਜਿਹੜੀਆਂ ਬੈਟਰੀਆਂ ਉਹ ਬਹੁਤ ਬੜੀਆਂ ਨੇ, ਵੱਡੀਆਂ ਬੈਟਰੀਆਂ ਨੂੰ ਚਾਰਜ ਕਰਨ ਵਾਸਤੇ ਚਾਰਜਰ ਵੀ ਵੱਡਾ ਚਾਹੀਦਾ।
ਜੀ।
ਔਰ ਰਹੀ ਗੱਲ ਜੀ, ਜਦੋਂ ਵੀ ਤੁਸੀਂ ਪਿੰਡ 'ਚ ਸਾਡੇ ਸਕੂਟਰੀ ਖਰੀਦਣ ਵਾਸਤੇ ਪਹੁੰਚਣਾ ਗੋਇਲ ਈ ਬਾਈਕ ਤੇ, ਮੇਰਾ ਮੋਬਾਈਲ ਨੰਬਰ ਉਹੀ ਹੈ ਨੱਬੇ ਚਾਰ ਸੌ ਬਾਰਾਂ ਜ਼ੀਰੋ ਬਾਈ ਸੌ, WhatsApp number ਵੀ ਇਹੀ ਹੈ।
ਹੂੰ ਜੀ
ਦੋ ਨੰਬਰ ਸਕਰੀਨ ਤੇ ਹੋਰ ਚਲਾਵਾਂਗੇ। ਸਭ ਤੋਂ ਵੱਡਾ ਧਿਆਨ ਰੱਖਣ ਵਾਲੀ ਗੱਲ ਕੀ ਹੈ, ਤੁਸੀਂ ਪਿੰਡ 'ਚ ਆਉਣੇ ਬਾਈ, ਮੇਰੇ ਨਾਂ ਤੇ ਡੁਪਲੀਕੇਟ ਬੰਦਿਆਂ ਨੇ ਦੁਕਾਨਾਂ ਖੋਲ੍ਹ ਲਈਆਂ, ਅਸੀਂ ਸਭ ਤੋਂ ਪੁਰਾਣੇ ਆ।
ਜੀ ਜੀ।
ਉਹਨਾਂ ਨੇ ਕੀ ਕੀਤਾ ਬਾਈ, ਲਿਆ ਕੇ ਐਲੂਮੀਨੀਅਮ ਦਾ ਮਾਲ ਵੇਚੀ ਜਾਂਦੇ ਆ। ਤੁਸੀਂ ਪਿੰਡ 'ਚ ਵੜੋਗੇ, ਤੁਹਾਨੂੰ ਭੁਲੇਖਾ ਪਾਉਣ ਵਾਸਤੇ ਕਹਿਣਗੇ ਗੋਇਲ ਵਾਲੇ ਅਸੀਂ ਆ।
ਓਕੇ
ਮੈਨੂੰ ਪਛਾਣ ਲਿਓ ਬਾਈ, ਪਛਾਣ ਕੇ ਚੀਜ਼ ਲਿਓ, ਕੰਟਰੋਲਰ ਚੈੱਕ ਕਰ ਲਿਓ, ਸੀਟਾਂ ਚੱਕ ਕੇ ਖੋਲ ਕੇ ਦੇਖਣੇ ਆ, ਸ਼ੌਕਰ ਖੋਲ ਕੇ ਦੇਖਣੇ ਵੀ ਸ਼ੌਕਰ ਦਿਖਾ ਕਿਹੜੇ ਆ, ਤੁਹਾਨੂੰ ਪਤਾ ਲੱਗ ਜੂ ਵੀ ਬਾਈ ਜੀ ਬੰਦਾ ਤੁਹਾਨੂੰ ਡੁਪਲੀਕੇਟ ਮਾਲ ਚੇਪਣ ਦੀ ਕੋਸ਼ਿਸ਼ ਕਰ ਰਿਹਾ, ਚਾਈਨਾ ਵਾਲਾ ਮਾਲ, ਉਹ ਤੋਂ ਬਚਣਾ।
ਜੀ। ਅੱਧਾ ਮਕੈਨਿਕ ਦਾ ਬੰਦਾ ਵੀਡੀਓ ਦੇਖ ਕੇ ਬਣ ਜੀ।
ਵੀਡੀਓ ਦੇਖ ਕੇ ਬਣ ਜੂ ਬਾਈ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਬਸ ਤੁਹਾਨੂੰ ਪਤਾ ਲੱਗ ਜੂਗਾ ਯਾਰ, ਤੁਹਾਨੂੰ ਸਾਰੀ ਪਰਖ ਹੋ ਜੂਗੀ ਵੀ ਸਕੂਟਰੀ ਖਰੀਦਣੀ ਕਿਵੇਂ ਆ। ਤੁਹਾਨੂੰ ਕੋਈ ਨਾਲ ਬੰਦਾ ਲਿਆਉਣ ਦੀ ਲੋੜ ਨਹੀਂ, ਤੁਸੀਂ ਆਪ ਹੀ ਪਾਰਖੂ ਹੋ ਜਾਓਗੇ। ਤੁਸੀਂ ਜੇ ਕਿਤੇ ਵੀ ਖਰੀਦਣ ਜਾਓਗੇ। ਵੈਸੇ ਇੱਕ ਗੱਲ ਹੋਰ ਕਲੀਅਰ ਕਰ ਦਿਓ ਵੀ ਜੇ ਬੰਦੇ ਨੇ ਤੁਹਾਡੇ ਤੋਂ ਵੀਡੀਓ ਦੇਖ ਕੇ ਤਾਂ, ਕਿਉਂਕਿ ਗਾਰੰਟੀ ਤੁਹਾਡੇ ਵਾਲੀ ਕਿਸੇ ਨੇ ਦੇਣੀ ਨਹੀਂ ਹੈ ਨਾ, ਤੇ ਮਾਲ ਵੀ ਤੁਹਾਡੇ ਵਾਲਾ ਕਿਸੇ ਨੇ ਨਹੀਂ ਦੇਣਾ।
ਹਾਂਜੀ,
ਤੁਸੀਂ ਮੈਨੂੰ ਬਸ ਇੱਕ ਇਹ ਗੱਲ ਦੱਸ ਦਿਓ ਵੀ ਡਿਲੀਵਰੀ ਹੋ ਜੂਗੀ?
ਹੁਣ ਬਾਈ ਜੀ ਇਹ ਹੈ, ਜਿਹੜੇ ਮਾਡਲ ਗਾਰੰਟੀ ਵਾਰੰਟੀ 'ਚ ਦੇਵਾਂਗੇ ਅਸੀਂ, ਉਹਦੀ ਇੱਕ ਸਾਲ ਦੀ ਗਾਰੰਟੀ ਵਾਰੰਟੀ ਹੋਊਗੀ।
ਜੀ।
ਗਾਰੰਟੀ ਵਾਰੰਟੀ ਇੱਥੇ ਭੁਗਤੂਗੀ। ਕਿਉਂ ਭੁਗਤੂਗੀ?
ਓਕੇ
ਆਪਾਂ ਕੋਈ ਕਿਰਾਏ ਤੇ ਦੁਕਾਨ ਲੈ ਕੇ ਤਾਂ ਬੈਠੇ ਨਹੀਂ ਵੀ ਅੱਜ ਦਸ ਸਕੂਟਰੀਆਂ ਲਿਆਂਦੀਆਂ ਤੁਹਾਨੂੰ ਵੇਚਤੀਆਂ, ਮੈਂ ਕਹਿੰਦਾ ਬਾਈ ਜੀ ਘਾਟਾ ਪੈ ਗਿਆ ਵਗ ਗਿਆ ਬਾਈ, ਐਡਾ ਤਾਮਝਾਮ ਲੈ ਕੇ ਕਿਤੇ ਜਾ ਨਹੀਂ ਸਕਦੇ, ਨਹੀਂ ਜਾ ਸਕਦੇ।
ਜੀ। ਨਹੀਂ ਜਾ ਸਕਦੇ, ਸਹੀ ਗੱਲ ਜੀ।
ਜਿਹੜੇ ਹਿਸਾਬ ਨਾਲ ਕਾਰੋਬਾਰ ਨੂੰ ਕੀਤਾ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਹਰ ਇੱਕ ਬੰਦੇ ਤੋਂ ਸਾਥੋਂ ਪੁੱਛੋ ਜੇ ਕਿਸੇ ਦੀ ਬੈਟਰੀ ਖਰਾਬ ਹੋਈ ਹੈ ਬਦਲ ਕੇ ਦਿੱਤੀ ਹੈ।
ਜੀ ਜੀ
ਇਹ ਨਹੀਂ ਲੋਕਾਂ ਦੀਆਂ ਜੇਬਾਂ ਕੱਟੀਆਂ ਨੇ।
ਜੀ
ਲੋਕ ਜਦੋਂ ਬੈਟਰੀਆਂ ਬਦਲਣ ਦਾ ਟਾਈਮ ਆਉਂਦਾ ਉਦੋਂ ਨੁਕਸ ਕੱਢਦੇ ਨੇ, ਅਸੀਂ ਉਹਨਾਂ ਚੀਜ਼ਾਂ ਚੋਂ ਬਾਹਰ ਆ।
ਜੀ।
ਕੁਆਲਿਟੀ ਖਰੀਦਣੀ ਹੈ, ਅਸਲੀ ਮਾਲ ਖਰੀਦੋ, ਅਰਬਨ ਕੰਪਨੀ ਦਾ ਮਾਲ ਆ ਸਾਡਾ, ਅਰਬਨ ਕੰਪਨੀ ਆ ਸਾਡੀ, ਬ੍ਰਾਂਡ ਹੈ ਸਾਡਾ, ਰਜਿਸਟਰਡ ਮਾਡਲ ਆ ਸਾਡਾ, ਆਪ ਹੀ ਤਿਆਰ ਕਰਦੇ ਆ।
ਆਪ ਹੀ ਤਿਆਰ ਕਰ ਜੀ
ਤੁਸੀਂ ਜੇ ਇੱਥੇ ਪਹੁੰਚੋ। ਦੂਜੀ ਗੱਲ, ਕਿਸੇ ਬੰਦੇ ਨੇ ਡੀਲਰਸ਼ਿਪ ਲੈਣੀ ਹੈ, ਕੋਈ ਕਾਰੋਬਾਰ ਕਰਨਾ ਚਾਹੁੰਦਾ, ਛੇ ਸਕੂਟਰੀਆਂ ਨਾਲ ਸ਼ੁਰੂ ਕਰ ਸਕਦਾ, ਸਾਥੋਂ ਡੀਲਰਸ਼ਿਪ ਲੈ ਲੇ, ਅਸੀਂ ਉਹਨੂੰ ਛੇ ਸਕੂਟਰੀਆਂ ਨਾਲ ਕੰਮ ਸ਼ੁਰੂ ਕਰਾਵਾਂਗੇ, ਪੂਰੀ ਉਹਦੀ ਸਪੋਰਟ ਕਰਾਂਗੇ, ਉਸ ਬੰਦੇ ਨੂੰ ਕਿੱਤੇ ਲਾਵਾਂਗੇ।
ਜੀ ਜੀ।
ਕੋਸ਼ਿਸ਼ ਬਹੁਤ ਵਧੀਆ ਚੱਲ ਰਹੀ ਹੈ, ਬਿਲਡ ਰਿਲੇਸ਼ਨ ਥਰੂ ਸਰਵਿਸ।
ਵਾਹ ਜੀ।
ਠੀਕ ਹੈ ਜੀ, ਇਸ ਸਲੋਗਨ ਤੇ ਸਾਡੀ ਕੰਪਨੀ ਨੇ ਕੰਮ ਸ਼ੁਰੂ ਕੀਤਾ ਵਾ। ਬਿਲਡ ਰਿਲੇਸ਼ਨ ਥਰੂ ਸਰਵਿਸ ਦੇ ਵਿੱਚ ਜੇ ਕੋਈ ਵੀ ਬੰਦਾ ਸਾਡੇ ਨਾਲ ਜੁੜਦਾ, ਕੁਆਲਿਟੀ ਕੰਨੀਓ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ।
ਲਓ ਜੀ, ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਮਾੜੇ ਜਿਹਾ।
ਹਾਂਜੀ, ਕੰਟੈਕਟ ਨੰਬਰ ਜੀ ਨੱਬੇ ਚਾਰ ਸੌ ਬਾਰਾਂ ਜ਼ੀਰੋ ਬਾਈ ਸੌ, ਕਾਲਾ ਪੱਤੀ ਹੈ ਜੀ, ਪਿੰਡ ਮਹਾਰਾਜ, ਪਿੰਡ ਦੇ ਵਿਚਾਲੇ ਆ ਆਪਣਾ ਸਾਰਾ ਸਿਸਟਮ।
ਜੀ ਜੀ
ਕਈ ਵਾਰੀ ਤੁਸੀਂ ਪਿੰਡ 'ਚ ਵੜਨ ਲੱਗੋ ਤਾਂ ਮਤਲਬ ਨਾ ਪਤਾ ਲੱਗੇ, ਸਾਨੂੰ ਕਾਲ ਕਰ ਦਿਓ, ਸਾਡਾ ਬੰਦਾ ਤੁਹਾਨੂੰ ਲੈਣ ਜਾਊਗਾ। ਹਰੇਕ ਸਵਾਲ ਦਾ ਜਵਾਬ ਮੰਨ ਲਓ ਕਈ ਵਾਰੀ ਫੋਨ ਤੇ ਨਹੀਂ ਦਿੱਤਾ ਜਾਂਦਾ, ਤੁਸੀਂ WhatsApp ਕਰ ਦਿਓ ਸਾਨੂੰ, WhatsApp ਦੇ ਉੱਤੇ ਤੁਹਾਨੂੰ ਹਰੇਕ ਚੀਜ਼ ਦਾ ਰਿਪਲਾਈ ਮਿਲੂਗਾ। ਤੁਸੀਂ ਉਸ ਤੋਂ ਬਾਅਦ ਜੇ ਕੋਈ ਡਿਟੇਲ ਚਾਹੁੰਦੇ ਹੋ, ਸਾਰੀ ਪ੍ਰੋਫਾਈਲ ਤੁਹਾਨੂੰ WhatsApp ਤੇ ਸ਼ੇਅਰ ਹੋਊਗੀ। Instagram page ਦਾ ਲਿੰਕ ਸਾਡਾ ਲੈ ਸਕਦੇ ਹੋ, ਉੱਥੋਂ ਤੁਹਾਨੂੰ ਬਥੇਰੀ ਜਾਣਕਾਰੀ ਮਿਲ ਜੂਗੀ। ਠੀਕ ਹੈ, ਬਾਕੀ ਵਰਤੇ ਤੋਂ ਪਤਾ ਲੱਗੂ ਭਰਾਵੋ। ਆਲ ਪੰਜਾਬ ਦੇ ਵਿੱਚ ਤੁਸੀਂ ਕਿਤੇ ਵੀ ਬਹਿ ਕੇ ਕੋਈ ਸਕੂਟਰੀ ਦਾ ਆਰਡਰ ਕਰਨਾ ਚਾਹੁੰਦੇ ਹੋ, ਆਲ ਪੰਜਾਬ ਦੇ ਵਿੱਚ ਤੁਹਾਨੂੰ ਡਿਲੀਵਰੀ ਕਰਵਾਈ ਜਾਊਗੀ। ਆਰਡਰ ਕਰ ਦਿਓ, ਡਿਲੀਵਰੀ ਦਾ ਸਾਡਾ ਸਿਸਟਮ ਸਿੱਧਾ ਹੀ ਹੈ, ਪੰਜ ਹਜ਼ਾਰ ਰੁਪਇਆ ਬੁਕਿੰਗ ਅਮਾਉਂਟ ਪਾਉਣੀ ਹੈ, ਬਾਕੀ ਪੈਸੇ ਗੱਡੀ ਪਹੁੰਚਣ ਤੇ ਦੇਣੇ ਆ।
ਜੀ
ਐਡੀ ਵੱਡੀ ਸਹੂਲਤ ਬਾਈ ਕੋਈ ਨਹੀਂ ਦਿੰਦਾ ਵੀ ਸਕੂਟਰੀ ਭੇਜ ਦੇ ਪੰਜ ਹਜ਼ਾਰ ਰੁਪਏ ਤੇ।
ਜੀ।
ਠੀਕ ਹੈ ਜੀ, ਤਾਂ ਸਾਰੇ ਕਿਸਾਨ ਵੀਰਾਂ ਨੂੰ ਫੇਰ ਬੇਨਤੀ ਹੈ ਵੀ ਚੰਗਾ ਸਮਾਨ ਖਰੀਦਣ ਲਈ ਗੋਇਲੀ ਬਾਈਕ ਵਾਲਿਆਂ ਨਾਲ ਸੰਪਰਕ ਕਰੋ, ਪਿੰਡ ਮਹਾਰਾਜ ਪੱਤੀ ਕਾਲਾ, ਕੰਟੈਕਟ ਨੰਬਰ ਨੱਬੇ ਚਾਰ ਸੌ ਬਾਰਾਂ ਜ਼ੀਰੋ ਬਾਈ ਸੌ।
ਲਓ ਜੀ,
ਧੰਨਵਾਦ।
Thank you.